ਸਾਰੇ ਕਾਹਤੋਂ ਬੱਚੇ
ਜਾਂਦਾ ਨਹੀਂ? ਚੱਲ ਉੱਠ ਫਿਰ, ਆ ਜਾ ਸਪਰੇਅ ਕਰਕੇ ਆਈਏ।
ਚਲੋ ਚਲੋ।
ਚੱਲ ਫਿਰ
ਸਾਰੇ ਬੱਚੇ ਜਾਂਦੇ ਆ ਉਹ, ਤੇ ਤੂੰ ਕਾਹਤੋਂ ਨੀ ਜਾਂਦਾ?
ਕਿਹੜਾ ਜਾਂਦਾ ਵਾ?
ਆ ਜਾਓ, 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 ਸੰਘਰਸ਼ਣ ਛੱਡੋ, ਆ ਜਾਓ। ਚੱਲ ਸਪਰੇਅ ਕਰਕੇ ਆਈਏ। ਕਿੱਧਰ ਗਿਆ ਬਾਈ? ਆ ਜਾਓ, ਚਲੋ ਵੇਖਦੇ ਆਂ। ਆਹ ਦੇਖ ਕਿਉਂ ਕਰਕੇ ਸੈੱਟ ਖੜਾਇਆ ਪਿਆ ਨਾ। ਚੱਲੀਏ। ਟਾਇਰ ਕੱਲ੍ਹ ਅਸੀਂ ਕੱਸਤੇ ਦੁਬਾਰਾ। ਆਹ ਕੀ ਲਾਉਣਾ? ਡੈਕ ਲਾਉਣਾ, ਡੈਕ?
ਨਹੀਂ ਨਹੀਂ, ਉਹ ਮਗਰਲੀ ਤਾਰ ਆ।
ਅੱਛਾ, ਉਹ ਆਏਂ ਵਾਲਾ, ਆਏਂ ਵਾਲਾ, ਆਏਂ ਵਾਲਾ, ਆਏਂ ਵਾਲਾ। ਚਲੋ ਬਾਈ, ਓਕੇ ਹੋ ਗਿਆ, ਡਨ ਹੋ ਗਿਆ। ਚਲੋ ਚੱਲ ਕੇ ਭਰੀਏ ਪਾਣੀ। ਤੇ ਖੇਲਾਂ 'ਚ ਪਾਣੀ ਹੈਗਾ ਬਾਈ?
ਅੱਜ ਤਾਂ ਵੀ ਚਮਕਦਾ। ਹਾਂ, ਤੇ ਚਾਚੇ ਬਿੱਲੋ ਹੋਣਾਂ ਨੇ ਚਮਕਾਇਆ ਕੱਲ੍ਹ।
ਹਾਂ, ਆਹ ਤਾਂ ਮਸਤ ਗਏ ਬਾਈ ਪੂਰੇ ਆਲੂ।
ਬਹੁਤ ਸਿਰਾ ਲਿਆ ਵੇ ਮੱਥੇ ਦੱਸ ਹੁਣ ਕੀ ਕੀ ਹੋ ਗਿਆ।
ਹੁਣ ਆਹ ਦੇਖ ਲੈ, ਮੱਥਿਆਂ ਨੂੰ ਕੋਈ ਫਰਕ ਨਹੀਂ ਯਾਰ, ਲੈ ਹੈਂ। ਗੱਲ ਸਹੀ ਆ ਯਾਰ, ਭੋਰਾ ਚੰਗੇ ਹੀ ਲੱਗਦੇ ਆ।
ਹਾਂ।
ਲੈ ਆਲੂ ਸਹੀ ਗੱਲ ਆ। ਤੇ ਉਦੋਂ ਐਂ ਲੱਗਦਾ ਸੀ ਵੀ ਅੱਜ ਮਿੱਟੀ ਲਾ ਲਈ, ਇਦੂੰ ਮੁੜ ਕੇ ਮਿੱਟੀ ਨਹੀਂ ਲਾਉਣੀ। ਨਾਲੇ ਕੱਖ ਕੁੱਖ ਮਰ ਗਏ।
ਕੱਖ ਮਰ ਗਏ।
ਉਹ ਨਿਸ਼ਾਨੀਆਂ ਉਹ ਹੈਗੀਆਂ ਹੀ ਆ ਬਾਈ।
ਨਿਸ਼ਾਨੀਆਂ ਤਾਂ ਹੋਣਗੀਆਂ, ਨਹੀਂ ਤਾਂ ਦੋ ਜਾਣੇ ਆ, ਮਾੜਾ ਜਿਹਾ ਗੌਰ ਕਰ ਲਾਂਗੇ। ਸੰਧੂ ਵਾਂਗੂ ਖੰਭੇ ਲੱਗ ਗਏ।
ਖੰਭੇ ਤਾਂ ਲੱਗ ਗਏ, ਇੱਕ ਗੱਲ ਹੋਰ ਆ, ਇਹ ਅੱਜ ਫਿਰ ਤੂੰ ਹੁਣ ਇੱਧਰ ਦੀ ਵਾੜੇਗਾ ਟਰੈਕਟਰ?
ਦੇਖਦੇ ਆ, ਜੇ ਤਾਂ ਕਣਕ ਭਾਰ ਭਾਰ ਦੀ ਹੋਈ, ਫੇਰ ਤਾਂ ਲੋਟ ਆ।
ਨਹੀਂ ਤਾਂ ਤੇਰੇ ਪਾਮਾ ਜਾਂ ਬਾਈ ਦੀ ਲੈ ਜੀਏ।
ਪਾਮਾ ਨੂੰ ਭੰਨੂਗਾ ਇਹ।
ਅਗਲੀ ਵਾਰ ਨੂੰ ਆਲੂ ਇੱਧਰੋਂ ਬੀਜਣ ਲੱਗਣਾ, ਉਧਰ ਕਾਣ ਕੱਢਣੀ ਆ।
ਹਾਂ।
ਸਪਰੇਅ ਕਰਨ ਵੇਲੇ ਫਿਰ ਸਹੀ ਹੋਊਗਾ ਕੰਮ।
ਫੇਰ ਸਹੀ ਹੋਊ।
ਐਤਕੀਂ ਆਪਣੇ ਦਿਮਾਗ 'ਚ ਇਹ ਗੱਲ ਨਹੀਂ ਰਹੀ। ਕੀ ਸਮਝਿਆ ਗੱਲ?
ਉਹ ਆਪਾਂ ਨੂੰ ਐਂ ਹੋ ਗਿਆ ਨਾ ਵੀ ਟਰਾਲੀ ਐਂ ਕੱਢ ਲਾਂਗੇ।
ਹਾਂ, ਅਗਲੀ ਵਾਰ ਨੂੰ ਇਹ ਦੋ ਉਲਟ ਕਰਨਾ ਕੰਮ। ਯਾਰ ਹੈ ਕੋਈ ਫਿਕਰ ਵੀ ਸਪਰੇਅ ਕਰਨੀ ਆ, ਹੈਂ? ਕੋਈ ਮਨ ਤੇ ਹੈ ਲੋਡ ਜਮਾਂ ਈ। ਬਾਹਲਾ ਯਾਰ ਨਜ਼ਾਰੇ ਵਾਲਾ ਸੰਦ ਆ ਯਾਰ।
ਇੱਕ ਤਾਂ ਯਾਰ ਸੁਬਾਹ ਸਦੇਹਾਂ ਹਵਾ ਨਹੀਂ ਵਗਦੀ। ਤੇ ਇਹਦੇ 'ਚ ਵਿੱਚੇ ਹੀ ਦਵਾਈ ਸੁੱਟ ਲੈਣੀ ਕਿ ਬਾਹਰ 'ਚ ਘੋਲ ਲੈਣੀ ਬਾਈ? ਕੇਰਾਂ ਉਹ ਪਾਣੀ ਨਹੀਂ ਨਾ ਚੱਕਦੀ। ਭਰਾਵਾ, ਪਹਿਲੇ ਦਿਨ ਅਸੀਂ ਕੀ ਕੀਤਾ? ਪਹਿਲੇ ਦਿਨ ਅਸੀਂ ਪਾਣੀ ਰੇਸ ਦੇ ਦੇ, ਰੇਸ ਦੇ ਰੇਸ, ਇਹ ਪਾਣੀ ਨਾ ਚੱਕੇ। ਅਸੀਂ ਮਾਸਟਰ ਵਾਲਿਆਂ ਨੂੰ ਫੋਨ ਲਾ ਲਿਆ। ਅਸੀਂ ਕਿਹਾ ਵੀ ਬਾਈ, ਉਹ ਤਾਂ ਪਾਣੀ ਨਹੀਂ ਚੱਕਦੀ। ਉਹ ਕਹਿੰਦਾ, ਬਾਈ ਹਵਾ ਕਢਾਈ ਐ, ਵਿੱਚ ਪਾਇਆ ਪਾਣੀ ਦੋ ਬਾਲਟੀਆਂ? ਅਸੀਂ ਕਿਹਾ ਨਾ। ਕਹਿੰਦਾ, ਬਾਈ ਫੇਰ ਨਹੀਂ ਚੱਕਣਾ, ਭਾਵੇਂ ਸਾਰਾ ਦਿਨ ਲੱਗੇ ਰਹੋ। ਜਦੋਂ ਦੋ ਬਾਲਟੀਆਂ ਪਾ ਲਈਆਂ, ਮੇਰੇ ਸਾਲੇ ਨੇ ਭੜਿੰਗੇ ਪਾ ਤੇ। ਇੱਕ ਗੱਲ ਮੈਂ ਹੋਰ ਦੇਖੀ ਆ, ਜਦੋਂ ਅੱਗੇ ਸਪਰੇਅ ਕਰਦੇ ਸੀ, ਇੰਨੇ ਬੰਦੇ ਘਰੋਂ ਆਉਂਦੇ ਨਹੀਂ ਸੀਗੇ ਵੀ ਢੋਲੀ ਚੁਕਾਉਣਗੇ। ਹੁਣ ਸਾਰੇ ਹੀ ਆ ਗਏ ਆ। ਚਲੋ, ਗੇਅਰ।
ਖੜ ਜਾ, ਹਜੇ ਨਾ ਲਾਈਂ ਪੁੱਤ। ਪਹਿਲਾਂ ਲੈਫਟ ਚੱਕ।
ਲੈਫਟ ਚੱਕ, ਉਹਨੂੰ ਸਿੱਧਾ ਜਿਹਾ ਕਰ।
ਕ੍ਰੋਸ ਸਿੱਧਾ ਕਰ।
ਇੱਕ ਉਹ ਬਾਈ ਉਧਰੋਂ ਕੰਟਰੋਲ ਜੇ ਨਹੀਂ ਸਹੀ ਕਰਨ ਵਾਲੇ।
ਕਿਹੜੇ?
ਆਹਾ।
ਇਹ ਤਾਂ ਕਰਦਾ ਮੈਂ।
ਆਹ ਕੰਟਰੋਲ ਜਿਹਾ ਕਿਹਦਾ?
ਲੈਫਟ ਚੱਕ, ਲੈਫਟ, ਲੈਫਟ।
ਹਾਂ, ਆਹ ਬੰਦ ਕਰਨਾ ਪਊ ਕੰਟਰੋਲ ਮੈਨੂੰ। ਮੈਂ ਤਾਂ ਆਹ ਖੋਲ੍ਹਣਾ ਪੈਣਾ ਆਹ।
ਹਾਂ, ਹਾਂ।
ਆਹ ਕੰਟਰੋਲ ਖੋਲ੍ਹਣਾ।
ਸਿੱਧਾ ਜਿਹਾ ਕਰ।
ਬਸ, ਬਸ, ਬਹੁਤ ਆ।
ਵਾਹ ਵਾਹ, ਬਹੁਤ ਆ ਪੁੱਤ ਓਏ। ਚਲਾ ਖਾਂ, ਚਲਾ। ਤੇ ਥੱਲੇ ਵੀ ਰੇਤਾ ਹੁੰਦਾ ਹਨਾ, ਗੌਰ ਨਾਲ ਸਿੱਟਣ ਵਾਲੀ ਗੱਲ ਆ।
ਹਾਂ।
ਇਹ ਫਿਰ ਇਧਰੋਂ ਹੀ ਇੱਕ ਭਰ ਕੇ ਲੈ ਜਾਂਗੇ ਬਾਈ।
ਇਧਰੋਂ ਭਰ ਲਾਂਗੇ, ਅਸੀਂ ਤਾਂ ਬਾਪੂ ਵਾਲੇ ਚੋਂ ਭਰ ਲਾਂਗੇ, ਉਹਨਾਂ ਚੋਂ। ਹਾਂ।
ਚੱਲ। ਬੁਲਬੁਲੀਆਂ ਜਿਹੀਆਂ। ਰੇਹ ਦੇ। ਚੱਕ ਲਿਆ। ਕਿੰਨਾ ਕੁ ਸੁੱਟਦੀ ਅੰਦਰ ਪਾਣੀ? ਉਹ ਦੇਖੋ ਕਿੰਨੀ ਕਸਮੀ ਧਾਰ ਪੈਂਦੀ ਆ ਪ੍ਰੀਤ। ਬਾਹਲੀ ਕਸਮੀ ਧਾਰ ਪੈਂਦੀ ਆ ਤੇਰੇ ਯਾਰ ਦੀ।
ਵਾਲਾ ਹੈਗਾ ਆਹ।
ਹੁਣ ਆਪਾਂ ਇਹਦੇ ਨਾਲ ਘੋਲਣੀ ਆ। ਆਹ ਲੈ ਵੀ ਹੁਣ ਆਪਾਂ ਘੋਲਣ ਵਾਲਾ ਛੱਡਤਾ।
ਦਵਾਈ ਪਾ।
ਆਹ ਆਪਾਂ ਬੰਦ ਕਰਤਾ। ਆਹ ਵੀ ਬੰਦ ਆ। ਹੁਣ ਦਵਾਈ ਘੋਲਾਂਗੇ। ਲੈ, ਹੁਣ ਘੋਲਣੀ ਆ। ਲੈ ਬਈ, ਵਾਲਾ ਆ ਗਿਆ ਪ੍ਰੀਤ। ਲੈ, ਇਹਨਾਂ ਦਾ
ਉਹ ਤਾਂ ਬਟਨ ਔਨ ਕਰਨੇ ਪੈਂਦੇ ਆ, ਸੋਹਲੀ ਨੇ ਕੀਤਾ ਬਟਨ ਔਨ।
ਐਂ ਘੁਲ ਜਾਣੀ ਆ। ਨਾ ਪੁੱਤ ਦੀ ਕੁੱਪੀ ਮਿਣਨੀ ਆ ਕੋਈ, ਨਾ ਕੋਈ ਪਾਉਣੀ ਆ। ਹੈਂ?
ਯਾਰ ਤੇਰਾ ਬਿਮਾਰ ਬੰਦਾ ਵੀ ਸਪਰੇਅ ਕਰ।
ਜਮਾਂ ਬਿਮਾਰ ਬੰਦਾ ਵੀ ਸਪਰੇਅ ਕਰਦਾ। ਆ ਜਾਂਦਾ ਲੈ। ਕਮਾਲ ਆ ਯਾਰ, ਕਮਾਲ ਆ, ਕਮਾਲ ਆ। ਇਹ ਲੱਖੀ ਬਲੌਗ ਬਣ ਰਿਹਾ। ਬੰਦੇ ਹੋਰ ਆ ਗਏ ਆ, ਤਿੰਨ ਉਕਰਵਾਦੀ ਆ ਗਏ ਆ। ਉਕਰਵਾਦੀ ਬੰਦੇ ਆ ਗਏ ਆ ਸਾਡੇ ਕੋਲ ਤਿੰਨ। ਇੱਕ ਹੈਗਾ ਲੱਖੀ ਧੂਰਕੋਟ। ਇਹ ਉਕਰਵਾਦੀ ਤਾਂ ਕਿਹਾ ਜਾਂਦਾ ਕਿਉਂਕਿ ਇਹਦੀ ਕਲਮ ਆ ਜਿਹੜੀ ਉਹ ਜ਼ਿਆਦਾ ਅੱਗ ਕਈ ਵਾਰੀ ਕੱਢ ਜਾਂਦੀ ਆ, ਹਨਾ ਕਰਨੇ? ਕਰ ਜਾਂਦੀ ਆ। ਚਾਹੀਏ ਤਾਂ ਹੁਣ ਅਸੀਂ ਇਹ ਤੋਂ ਗੀਤ ਸੁਣ ਸਕਦੇ ਹਾਂ, ਪਰ ਹੁਣ ਅਸੀਂ ਸੁਣਦੇ ਨਹੀਂ, ਕਿਉਂਕਿ ਸਾਨੂੰ ਆਇਆ ਵੀ ਉਹ ਗੀਤ ਅਸੀਂ ਕਿਤੇ ਵੱਡੇ ਲੈਵਲ ਤੇ ਹੀ ਸੁਣਾਵਾਂਗੇ। ਤੂੰ ਕਰਨੇ ਓਏ, ਨੱਕੇ ਬਣੇ ਦੇਖ, ਨੱਕੇ ਦੇਖ ਤੂੰ।
ਉਧਰ ਵੀ ਬਣਿਆ ਹਨਾ?
ਉਧਰ ਵੀ ਬਣਾਇਆ ਬਾਹਲਾ ਚੌਖੜਾ ਤਕੜਾ। ਉਹ ਤੋਰਤਾ ਓਏ, ਉਹ ਤੋਰਤਾ।
ਪਹਿਲਾਂ ਦੇਖਿਆ ਨਾ, ਬਾਹਲਾ ਸੋਹਣਾ ਬਣਿਆ।
ਹਾਂ।
ਸਫਾਈ ਬਹੁਤ ਆਈ।
ਉਹ ਯਾਰ ਮੈਨੂੰ ਲੱਗਦਾ ਆਹ ਟਾਇਰਾਂ ਨਾਲ ਸੋਹਣਾ ਹੀ ਬਹੁਤ ਲੱਗਦਾ। ਹੈਂ? ਕਰਨ ਗਿੱਲ ਵੀ ਇਸੇ ਚੱਕਰ 'ਚ ਹੀ ਲਿਆ, ਕਹਿੰਦਾ ਬਾਈ ਯਾਰ ਸੋਹਣਾ ਹੀ ਬਹੁਤ ਲੱਗਦਾ।
ਲੁੱਕ ਚੈੱਕ ਕਰ ਟਰੈਕਟਰ ਦੀ।
ਹਾਂ।
ਬਾਂਹ ਤੋਂ ਵੀ ਸੋਚ ਵੀ ਸੋਹਣੀ ਲੱਗਣ ਲੱਗ।
ਹਾਂ, ਹਨਾ? ਸੋਹਣਾ ਹੀ ਬਾਹਲਾ ਲੱਗਦਾ ਇਹਦੇ ਨਾਲ। ਚਲੋ, ਚਲੋ, ਚਲੋ। ਜਦੋਂ ਯਾਰ ਇਹ ਪਤਲੇ ਜਿਹੇ ਟਾਇਰਾਂ ਨਾਲ ਉੱਚੇ ਨੀਵੇਂ ਥਾਂ ਤੋਂ ਉਤਰਦਾ ਨਾ, ਉਦੋਂ ਡਰ ਜਿਹਾ ਲੱਗਦਾ ਵੀ ਇਹਦੀ ਗੁੱਡੀ ਨਾ ਪੱਟੀ ਜਾਵੇ, ਕਿਉਂਕਿ ਇੱਕ ਮਨ ਹੀ ਡਰਦਾ, ਊਂ ਨਹੀਂ ਕੋਈ ਗੱਲ। ਹੈਂ, ਆਹ ਦੇਖ ਲਓ, ਸੁਬਾਹ ਸੁਬਾਹ ਦਾ ਵੇਲਾ ਆ। ਚੱਕ ਤਾ ਆ ਜਾਣੀ ਦਾ ਅਸੀਂ ਨਹੀਂ ਧਿਆਨ 'ਚ ਰੱਖਿਆ ਆਲੂ ਬੀਜਣ ਵੇਲੇ ਵੀ ਟਰੈਕਟਰ ਕਿੱਧਰ ਦੀ ਵਾੜਿਆ ਕਰਾਂਗੇ। ਪਲਾਨ 'ਚ ਸੀਗਾ ਵੀ ਬੂਮਰ ਲਿਆਵਾਂਗੇ, ਪਰ ਆਹ ਪਲਾਨ 'ਚ ਨਹੀਂ ਰੱਖਿਆ। ਹਰ ਵਾਰੀ ਕੋਈ ਕਮੀ ਰਹਿੰਦੀ ਆ, ਇਹ ਸਾਡੇ ਕਮੀ ਰਹੀ ਆ ਸਾਡੀ। ਇਸ ਕਰਕੇ ਆਹ ਕਣਕ ਦੇ ਵਿੱਚ ਦੀ ਲੀਹ ਪਾਉਣੀ ਪੈ ਰਹੀ ਹੈ। ਲੇਕਿਨ ਅਗਲੀ ਵਾਰ ਨੂੰ ਅਸੀਂ ਆਲੂ ਉਧਰਲੇ ਪਾਸਿਓਂ ਬੀਜਣ ਲੱਗਾਂਗੇ। ਹੁਣ ਜੇ ਉਧਰਲੇ ਪਾਸੇ ਸਪਰੇਅ ਕਰਨ ਲੱਗਦੇ, ਉਧਰਲੇ ਪਾਸੇ ਕਾਣੂ ਆ। ਆਹ ਜਾਣੀ ਦਾ ਜਿਹੜੀ ਲੀਹ ਪੈ ਗਈ ਆ, ਬਸ ਇਹ ਐਂ ਕਹਿ ਲਓ ਵੀ ਇਹ ਦਿਲ ਤੇ ਹੀ ਪੈ ਗਈ ਆ ਮੇਰੇ। ਵਾਹ, ਪਤਾ ਨਹੀਂ ਕਿਵੇਂ ਚੌਧਰੀ ਨੇ ਲੰਘਾਤਾ।
ਇੱਕ ਮਿੰਟ, ਚੱਲ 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 ਚੱਲ। ਉਹ ਉੱਠਦਾ ਉੱਠਦਾ ਨਹੀਂ, ਬਬਰਾ ਹੀ ਆ। ਅੱਗੇ ਬਾਈ ਇਕੱਲਾ ਹੀ ਸਪਰੇਅ ਕਰਦਾ ਹੁੰਦਾ, ਅੱਜ ਹੀ ਅਸੀਂ ਜ਼ਿਆਦਾ ਬੰਦੇ ਆਏ ਆ ਨਾਲ। ਸਾਰੇ ਤਮਾਸ਼ਾ ਦੇਖਣ ਵਾਲੇ ਆ, ਕਰਨਾ ਅਸੀਂ ਕੁਛ ਨਹੀਂ। ਆਲੂ ਦੇਖੋ ਯਾਰ ਆਪਣਾ ਆਲੂ ਆਪਣਾ ਹੋਇਆ 40 ਦਿਨ ਦਾ, ਤੇ 40 ਦਿਨ ਦੇ ਆਲੂ ਦੇ ਬੇਲ ਦੇਖੋ, ਬੇਲ ਦੇਖੋ, ਬੇਲ ਦੇਖੋ। ਨਵਾਂ ਵੀ ਆ, ਬਿਲਕੁਲ ਨਵਾਂ ਵੀ ਆ ਇਹ ਜਮਾ। ਇਹ G3 ਪੈਦਾ ਹੋਣਾ ਆਪਣੇ ਖੇਤ ਦੇ ਵਿੱਚ। ਤੇ ਇੱਧਰ ਆਪਣਾ ਲਾਇਆ ਹੋਇਆ ਟਿਊਬਰ ਲੇਕਨ। ਚੱਲ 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 ਚੱਲ। ਹਾਂ, ਮੇਰੇ ਹਿਸਾਬ ਨਾਲ ਉਹ ਛੱਡਣ ਵਾਲਾ, ਉਹ ਛੱਡਣ ਵਾਲੀ ਆ।
ਉਹ ਤਾਂ ਛੱਡ।
ਅੱਛਾ, ਤੇਰੇ ਹੱਥਾਂ ਕੋਲ ਹੀ ਆ ਕੰਟਰੋਲ।
ਇਹ ਆਪਾਂ ਦੂਜਾ ਮੀਡੀਅਮ ਲਾਉਣੇ ਹੁੰਨੇ ਆ।
ਪਤਾ ਨਹੀਂ, ਹੁਣ ਤੂੰ ਤੋਰ ਕੇ ਹੀ ਦੇਖ ਲੈ, ਮੈਨੂੰ ਚੇਤਾ ਨਹੀਂ। ਇਹ ਤਾਂ ਮੇਰੇ ਉੱਤੇ ਪਾ ਦੂ। ਪੀਟੀਓ ਵਾਲਾ ਗੇਅਰ ਲਾਉਣ ਵਾਲਾ, ਪੀਟੀਓ ਵਾਲਾ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਓਕੇ, ਇੱਕ ਮਿੰਟ, ਨੰਬਰ ਕੰਮ ਹੈ। ਉਹ ਬੇਲਾਂ ਨੂੰ ਟੇਢੀਆਂ ਜੀਆਂ ਕਰਦਾ ਓਏ, ਬੇਲਾਂ ਨੂੰ ਟੇਢੀਆਂ ਕਰਦਾ। ਬੇਲਾਂ ਵਾਲੀਆਂ ਵੱਧ ਗਈਆਂ, ਟਰੈਕਟਰ ਨਾਲ ਲੱਗਦੀਆਂ। ਆ ਗਿਆ ਲੈ, ਮਿੰਟਾਂ ਸਕਿੰਟਾਂ 'ਚ। ਮਾੜਾ ਜਿਹਾ ਫਰਕ ਰਹਿ ਗਿਆ ਮੇਰੇ ਦੱਸਣ 'ਚ। ਮੇਰੇ ਹਿਸਾਬ ਨਾਲ ਵੀ 2 ਕੁ ਫੁੱਟ ਸਪਰੇਅ ਇੱਧਰ ਨੂੰ ਹੋਰ ਜਾਣੀ ਚਾਹੀਦੀ ਹੈ। 2 ਕੁ ਫੁੱਟ, 2 ਕੁ ਫੁੱਟ ਘੱਟ ਗਈ ਆ ਇੱਧਰ ਨੂੰ। ਇੱਕ ਕਿਆਰੀ ਇੱਧਰ ਨੂੰ ਹੋਰ ਚਾਹੀਦੀ ਸੀ, ਫੇਰ ਸਿਰਾ ਹੋ ਜਾਣਾ ਸੀ ਕੰਮ। ਮਿੰਟਾਂ 'ਚ ਮੁੜਿਆ ਆਉਂਦਾ ਬਾਈ। ਆ ਸਾਰਾ ਇੱਕ ਡਰਮ ਨਾਲ ਇਹਨੇ ਆ ਸਾਰਾ ਵਾਹਣ ਕਰ ਦੇਣਾ ਕਵਰ, ਇੱਕ ਡਰਮ ਨਾਲ।
150-200 ਲੀਟਰ ਪਾਣੀ ਕਿੱਲੇ ਦਾ।
ਇਹ 200 ਲੀਟਰ ਕਿੱਲੇ ਦਾ ਪਈ ਜਾਂਦਾ ਇਹ ਤੇ ਲੱਖੀ। ਕਿਉਂ ਉਹ ਮੁੱਛਾਂ ਚੜਾਉਂਦਾ ਲੈ,
ਆਹ ਬਾਈ ਕਹਿੰਦਾ ਬੈਠੇ ਬੈਠੇ ਸਪਰੇਅ ਹੋਊ।
ਆਹਾ, ਮੁੱਛਾਂ ਚੜਾਈ ਜਾਂਦਾ ਆਰਾਮ ਨਾਲ ਬੈਠਾ।
ਇੱਕ ਫਰਕ ਆ ਪ੍ਰੀਤ, ਬਈ ਪੰਜਾਬੀਆਂ ਨੂੰ ਕੋਈ ਐਂ ਫਰਕ ਨਹੀਂ ਪੈਂਦਾ ਲੇਬਰ ਦਾ, ਬਈ ਜਿੰਨੇ ਕੁ ਬੰਦਿਆਂ ਤੋਂ ਸਪਰੇਅ ਕਰਾਉਣੀ ਸੀ ਓਨੇ ਕੁ ਬੰਦੇ ਹੁਣ ਦੇਖਣ ਵਾਲੇ ਹੋ ਗਏ।
ਹਾਂ, ਗਿਣਤੀ ਓਨੀ ਰਹੂਗੀ।
ਹਾਂ, ਵੀ ਜਾਣਦਾ ਵੀ ਉਹ ਜਿਹੜੀ ਮੈਨ ਪਾਵਰ ਦੀ ਆਪਾਂ ਕਹਿੰਦੇ ਵੀ ਬਚਤ ਹੋ ਗਈ, ਉਹ ਮੈਨ ਪਾਵਰ ਦੀ ਕੋਈ ਬਚਤ ਨਹੀਂ ਹੋਈ।
ਵੱਧ ਹੀ ਬੈਠੇ ਆ,
ਹਾਂ
ਖੇਤ
ਜੇ ਢੋਲੀ ਪਾਉਣ ਤੇ ਤਾਂ ਉੱਡ ਜਾਣਾ ਯਾਰ।
ਹਾਂ,
ਬੰਦੇ ਉਨੇ ਹੀ ਹੋਣਗੇ।
ਵੀ ਇਹ ਗੱਲ ਦਾ ਕੋਈ ਫਰਕ ਨਹੀਂ, ਲੇਕਿਨ ਉਹ ਜਾਨ ਸੌਖੀ ਆ, ਬਸ ਜਾਨ ਸੌਖੀ ਆ। ਵੀ ਕਿੱਥੇ ਐ ਟਿੱਚਰਾਂ ਕਰਨੀਆਂ, ਕਿੱਥੇ ਵਾ ਆਹ ਆਨੰਦ ਬਣ ਗਿਆ। ਦੇਖ ਬੀਬੀ, ਇੱਧਰ ਚੌਂਤਾ ਚੁੱਲ੍ਹਾ ਬਣਾਇਆ।
ਮੈਂ ਇਹਨੂੰ ਕਿਹਾ ਮੈਨੂੰ ਲੈ ਕੇ ਚੱਲ।
ਤੂੰ ਦੇਖ ਤਾਂ ਹੈ ਹੀ। ਆਹ ਦੇਖ, ਇੱਧਰ ਚੱਲ, ਉੱਧਰ।
ਅੱਗੇ ਕਿਤੇ ਗਈ ਆ? ਮੈਂ ਕਿਹਾ ਮੈਂ ਜਾਣੀ ਤਾਂ ਥੋੜਾ ਚਿਰ ਬਾਅਦ ਹੀ।
ਇਹ ਆਹ ਦੇਖ ਲੈ।
ਬੱਲੇ ਬਈ, ਘੈਂਟ ਆ।
ਆਹ ਦੇਖ, ਕਿਉਂ?
ਚੁੱਲ੍ਹਾ ਨਹੀਂ ਧਰਿਆ ਓਏ।
ਚੁੱਲ੍ਹਾ ਇੱਥੇ ਲਾਉਣਾ ਹੁਣ, ਪੱਕਾ ਚੁੱਲ੍ਹਾ ਲਿਆ ਕੇ ਲਾ ਦਈਏ।
ਹਾਂ ਹਾਂ।
ਕਿ ਕੱਚਾ ਬਣਵਾਈਏ ਤੈਥੋਂ?
ਕੱਚਾ ਬਣਾਉਣਾ ਤਾਂ ਉੱਧਰ ਪਿਆ।
ਪਿਆ।
ਬਣਿਆ ਪਿਆ ਤੇਰੇ ਕੇ ਘਰੇ।
ਬਾ ਉਹ ਲਾ ਦਿਆਂਗੇ।
ਚਾਕ ਲਈ ਸਨ।
ਬਾ ਉਹ ਬਣਿਆ।
ਬਹੁਤ ਸੋਹਣਾ ਬਣਿਆ ਪਿਆ, ਉਹਨੂੰ ਮੈਂ ਰੰਗ ਹਾਂ।
ਇੱਥੇ ਲਾ ਦਈਏ ਖੂੰਜੇ। ਨਾਲ ਤਾਂ ਬੱਕਰੀਆਂ ਵਾਲੇ ਯਾਰ ਇਉਂ ਆ ਸਤਿੰਦਰ, ਪਤਾ ਗੱਲ ਕੀ ਆ, ਹੁਣ ਬੱਕਰੀਆਂ ਵਾਲਿਆਂ ਨੂੰ ਕੱਲ ਕਹਿਤਾ ਵੀ ਕਣਕਾਂ ਵੇਲੇ ਕੀ ਕਰਦੇ ਆ, ਉਹ ਚੁੱਲ੍ਹੇ ਸਪਰੇਅ ਕਰਦੇ ਜਦੋਂ ਅੱਗ ਲੱਗ ਸਕਦੀ ਆ ਕਣਕਾਂ ਨੂੰ, ਉਹਨਾਂ ਨੂੰ ਕਿਹਾ ਵੀ ਤੁਸੀਂ ਚਾਹ ਇੱਥੇ ਕਰਨੀ ਆ, ਨਾਲ ਤਾਂ ਅੱਗ ਲੱਗਣ ਦਾ ਚਾਂਸ ਘੱਟ, ਨਾਲੇ ਹਵਾ ਦੇ ਵਿੱਚ ਉਹਨਾਂ ਦੀ ਚਾਹ ਵਧੀਆ ਹੋ ਜਾਇਆ ਕਰੂ। ਇੱਥੇ ਬਾਲਣ ਇਕੱਠਾ ਕਰਕੇ ਰੱਖ ਦਿਆ ਕਰਾਂਗੇ, ਸੂਏ ਤੇ ਬਾਲਣ ਵਾਧੂ ਹੁੰਦਾ।
ਬਾਲਣ ਦਾ ਆਹ ਵੱਡੀ ਕਰਤੀ ਆ, ਬਹੁਤ ਵਧੀਆ।
ਹੋਰ ਬੀਬੀ, ਇਹ ਹੁਣ ਉਹ ਜਿਹੜਾ ਢੋਲ ਜਿਹਾ ਭਰਦੇ ਆ ਨਾ, ਉਹਦਾ ਪਾਣੀ ਨਹੀਂ ਪੂਰਾ ਆਉਂਦਾ।
ਅੱਛਾ, ਆਹ ਬਣਾਤਾ ਬਈ ਬਹਿਣ ਨੂੰ।